ਤੀਆਂ ਲਾਉਣ ਵਾਲੇ ਲੋਕ, ਧੰਦਾ ਕਰਨ ਵਾਲੇ ਲੋਕ, ਸਮਝੌਤਾ ਕਰਨ ਵਾਲੇ ਲੋਕ, ਗੋਡੇ ਲਾ ਕੇ ਰਾਤਾਂ ਨੂੰ ਪੈਰਾਂ 'ਚ ਝੁਕਣ ਵਾਲੇ ਲੋਕ ਪੰਜਾਬ ਕਾਂਗਰਸ ਦਾ ਨੇਤਰਤਵ ਨਹੀਂ ਕਰ ਸਕਦੇ। ਇਹ ਜਿਹੇ ਕੱਢੂੰਗਾ ਬਾਹਰ ਯੋਧੇ।
ਪੰਜਾਬ ਕਾਂਗਰਸ ਦੇ ਸਾਬਕਾ ਮੁਖੀ ਨਵਜੋਤ ਸਿੰਘ ਸਿੱਧੂ ਇੱਕ ਵਾਰ ਫਿਰ ਸੁਰਖੀਆਂ ਦੇ ਵਿੱਚ ਨੇ ਤੇ ਪੰਜਾਬ ਦੀ ਲੀਡਰਸ਼ਿਪ ਦੀ ਅੱਖ ਦੀ ਕਿਰਕਰੀ ਬਣੇ ਹੋਏ ਨੇ। ਅਸੀਂ ਮੌਜੂਦ ਹਾਂ ਕਾਂਗਰਸ ਭਵਨ ਤੇ, ਤੇ ਤੁਸੀਂ ਰਾਈਟ ਸਾਈਡ ਤੇ ਦੇਖੋ, ਇੱਕ ਪਿਕਚਰ ਲੱਗੀ ਹੈ ਦੇਵਿੰਦਰ ਯਾਦਵ ਹੋਰਾਂ ਦੀ ਤੇ ਨਾਲ ਹੈਗੇ ਨੇ ਪ੍ਰਤਾਪ ਸਿੰਘ ਬਾਜਵਾ ਤੇ ਪੀਸੀਸੀ ਦੇ ਮੌਜੂਦਾ ਮੁਖੀ ਅਮਰਿੰਦਰ ਸਿੰਘ ਰਾਜਾ ਵੜਿੰਗ। ਜੇ ਤੁਸੀਂ ਹੋਰ ਟੌਪ ਤੇ ਦੇਖੋ ਤਾਂ ਸਭ ਤੋਂ ਪਹਿਲਾਂ ਕਾਂਗਰਸ ਦੇ ਪ੍ਰਧਾਨ ਦੀ ਫੋਟੋ ਲੱਗੀ ਹੋਈ ਹੈ, ਫਿਰ ਸੋਨੀਆ ਗਾਂਧੀ ਦੀ, ਫਿਰ ਰਾਹੁਲ ਗਾਂਧੀ ਦੀ, ਫਿਰ ਪੰਜਾਬ ਕਾਂਗਰਸ ਦੇ ਤਿੰਨ ਲੀਡਰਸ ਨੇ ਤੇ ਨਵਜੋਤ ਸਿੰਘ ਸਿੱਧੂ ਦੀ ਕੋਈ ਤਸਵੀਰ ਨਹੀਂ ਲੱਗੀ ਹੋਈ ਹੈ। ਇਹੋ ਹੀ ਇੱਕ ਗੱਲ ਹੈ ਜੋ ਨਵਜੋਤ ਸਿੰਘ ਸਿੱਧੂ ਨੂੰ ਰਾਸ ਨਹੀਂ ਆ ਰਹੀ ਹੈ, ਕਿਉਂਕਿ ਨਵਜੋਤ ਸਿੰਘ ਸਿੱਧੂ ਹੁਣ ਐਸਰਟ ਕਰੀ ਜਾਂਦੇ ਨੇ। ਕੱਲ ਉਹਨਾਂ ਦੀ ਜਿਹੜੀ ਹੁਸ਼ਿਆਰਪੁਰ ਦੇ ਵਿੱਚ ਰੈਲੀ ਹੋਈ ਹੈ, ਉਹਦੇ ਵਿੱਚ ਉਹਨਾਂ ਨੇ ਛਾਤੀ ਠੋਕ ਕੇ ਕਿਹਾ ਕਿ ਜਿਸ ਨੇਤਾ ਦੇ ਕੋਲ ਪੰਜਾਬ ਨੂੰ ਅੱਗੇ ਲੈ ਜਾਣ ਦਾ ਰੋਡ ਮੈਪ ਹੋਏ ਹੈਗਾ, ਯਾਨੀ ਨਵਜੋਤ ਸਿੰਘ ਸਿੱਧੂ, ਇਨਡਾਇਰੈਕਟਲੀ ਉਹਨਾਂ ਨੇ ਕਿਹਾ, ਉਸ ਨੂੰ ਜਗ੍ਹਾ ਦਿਓ, ਉਸ ਨੂੰ ਥਾਂ ਦਿਓ, ਉਸ ਨੂੰ ਰਿਸਪੈਕਟ ਦਿਓ, ਤਾਂ ਹੀ ਕਾਂਗਰਸ ਅੱਗੇ ਵੱਧ ਸਕਦੀ ਹੈ। ਹਾਲਾਂਕਿ ਉਹਨਾਂ ਨੇ ਆਪਣਾ ਨਾਂ ਡਾਇਰੈਕਟਲੀ ਨਹੀਂ ਲਿਆ, ਲੇਕਿਨ ਫਿਰ ਵੀ ਉਹਨਾਂ ਦਾ ਇਸ਼ਾਰਾ ਆਪਣੇ ਵੱਲ ਸੀ, ਕਿਉਂਕਿ ਨਵਜੋਤ ਸਿੰਘ ਸਿੱਧੂ ਜਦੋਂ ਇੱਕ ਸਾਲ ਦੀ ਕਨਵਿਕਸ਼ਨ ਹੋਣ ਤੇ ਬਾਅਦ ਜੇਲ੍ਹ ਤੇ ਬਾਹਰ ਆਏ ਨੇ, ਉਹ ਲਗਾਤਾਰ ਆਪਣੀ ਐਗਜ਼ਿਸਟੈਂਸ ਨੂੰ ਲੈ ਕੇ ਸਟਰਗਲ ਕਰ ਰਹੇ ਨੇ ਤੇ ਉਹਨਾਂ ਨੂੰ ਇੱਕ ਕਿਸਮ ਤੇ ਹਾਸ਼ੀਏ ਦੇ ਵਿੱਚ ਧਕੇਲ ਦਿੱਤਾ ਗਿਆ, ਕਿਉਂਕਿ ਪੰਜਾਬ ਦੀ ਜਿਹੜੀ ਲੀਡਰਸ਼ਿਪ ਹੈ ਉਹ ਨਵਜੋਤ ਸਿੰਘ ਸਿੱਧੂ ਤੋਂ ਅਦਰਵਾਈਜ਼ ਲਾਈਕ ਨਹੀਂ ਕਰਦੀ। 2022 ਦੀਆਂ ਚੋਣਾਂ ਦੇ ਵਿੱਚ ਜਿਹੜੀ ਕਾਂਗਰਸ ਨੂੰ ਕਰਾਰ ਹਾਰ ਮਿਲੀ ਸੀ, ਉਹਦਾ ਠਿਕਰਾ ਵੀ ਨਵਜੋਤ ਸਿੰਘ ਸਿੱਧੂ ਦੇ ਸਿਰ ਤੇ ਫੋੜਿਆ ਗਿਆ ਸੀ। ਹਾਲਾਂਕਿ ਨਵਜੋਤ ਸਿੰਘ ਸਿੱਧੂ ਜਾਂ ਫਿਰ ਉਹਨਾਂ ਦੇ ਸਪੋਰਟਰਸ ਨੇ, ਉਹਨਾਂ ਨੇ ਇਹ ਜਿਹੜੇ ਐਲੀਗੇਸ਼ਨ ਸੀ ਉਹਨਾਂ ਨੂੰ ਲੈ ਕੇ ਸਟੇਟਮੈਂਟ ਦਿੱਤੀ ਸੀ, ਕਿਉਂਕਿ ਨਵਜੋਤ ਸਿੰਘ ਸਿੱਧੂ ਨੂੰ ਅਕੇਲੇ ਦੋਸ਼ੀ ਠਹਿਰਾਣਾ ਸਹੀ ਨਹੀਂ ਸੀਗਾ। ਤੇ ਨਵਜੋਤ ਸਿੰਘ ਸਿੱਧੂ ਹੁਣ ਇੱਕ ਵਾਰ ਫਿਰ ਮੁਖਰ ਹੋ ਰਹੇ ਨੇ, ਲਗਾਤਾਰ ਆਪਣਾ ਵੱਖਰਾ ਇੱਕ ਦਰਬਾਰ ਲਗਾ ਕੇ ਉਹ ਆਪਣੀ ਜਿਹੜੀ ਅਟੈਂਸ਼ਨ ਹੈ ਲੋਕਾਂ ਦੀ, ਪਾਰਟੀ ਦੇ ਲੀਡਰਸ ਦੀ ਜਾਂ ਫਿਰ ਹਾਈ ਕਮਾਂਡ ਦੀ, ਉਸ ਨੂੰ ਅਟਰੈਕਟ ਕਰਨੇ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਤਿੰਨ ਰੈਲੀਆਂ ਹਾਲੇ ਤੱਕ ਉਹਨਾਂ ਨੇ ਕਰ ਲਿੱਤੀਆਂ ਨੇ, ਦੋ ਰੈਲੀਆਂ ਬਠਿੰਡੇ ਦੇ ਵਿੱਚ, ਇੱਕ ਹੁਸ਼ਿਆਰਪੁਰ ਦੇ ਵਿੱਚ, ਤੇ ਹੁਣ ਇੱਕ ਚੌਥੀ ਰੈਲੀ ਹੋਰ ਪਲਾਨ ਹੈਗੀ ਹੈ, ਉਹ ਹੈਗੀ ਹੈ ਮੋਗਾ ਦੇ ਵਿੱਚ। ਪੰਜਾਬ ਦੀ ਲੀਡਰਸ਼ਿਪ ਲਗਾਤਾਰ ਸਵਾਲ ਚੁੱਕ ਰਹੀ ਹੈ ਕਿ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ, ਕਿ ਉਹ ਡਿਸਪਲਿਨ ਨਹੀਂ ਵਰਤ ਰਹੇ ਨੇ, ਇਨਡਿਸਪਲਿਨ ਦੇ ਵਿੱਚ ਇੰਡਲਜ ਹੋ ਰਹੇ ਨੇ। ਦੋ ਲੀਡਰ, ਇੱਕ ਲੀਡਰ ਪੰਜਾਬ ਦੇ ਸੀਐਲਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਨਵਜੋਤ ਸਿੰਘ ਸਿੱਧੂ ਨੂੰ ਥੋੜਾ ਜਿਹਾ ਸਲਾਹ ਦਿੱਤੀ ਸੀ ਕਿ ਤੁਸੀਂ ਥੋੜਾ ਜਿਹਾ ਦਿਮਾਗ ਵਰਤੋ, ਤੁਸੀਂ ਇਸ ਤਰ੍ਹਾਂ ਦੀ ਹਰਕਤ ਨਾ ਕਰੋ, ਤੁਸੀਂ ਆਪਣਾ ਦਰਬਾਰ ਅਲੱਗ ਨਾ ਲਾਓ। ਤੇ ਹੁਣ ਪੰਜਾਬ ਕਾਂਗਰਸ ਦੇ ਮੌਜੂਦਾ ਪ੍ਰਧਾਨ ਪੀਸੀਸੀ ਚੀਫ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਵੀ ਸਾਫ਼-ਸਾਫ਼ ਕਹਿ ਦਿੱਤਾ ਹੈ ਕਿ ਕਾਂਗਰਸ ਦਾ ਕੋਈ ਵੀ ਲੀਡਰ, ਭਾਵੇਂ ਉਹ ਸਾਬਕਾ ਪੀਸੀਸੀ ਚੀਫ ਕਿਉਂ ਨਾ ਹੋਵੇ, ਜੇ ਜਾਬਤੇ ਦੇ ਵਿੱਚ ਨਹੀਂ ਰਹੇਗਾ ਤੇ ਉਸ ਦੇ ਖਿਲਾਫ ਐਕਸ਼ਨ ਹੋਏਗਾ। ਤੇ ਹੁਣ ਉਹਨਾਂ ਨੇ ਡਾਇਰੈਕਟ ਕਹਿ ਦਿੱਤਾ ਹੈ। ਤੇ ਹੁਣ ਇਹ ਜਿਹੜੀ ਸ਼ਿਕਾਇਤਾਂ ਹੈ ਪਾਰਟੀ ਹਾਈ ਕਮਾਂਡ ਦੇ ਧਿਆਨ ਦੇ ਵਿੱਚ ਵੀ ਹੈਗੀਆਂ, ਕਿਉਂਕਿ ਨਵਜੋਤ ਸਿੰਘ ਸਿੱਧੂ ਦਾ ਜਿਹੜਾ ਐਂਟੀ ਗਰੁੱਪ ਹੈਗਾ ਉਸਨੇ ਬਕਾਇਦਾ ਇਹ ਕੰਪਲੇਂਟਸ ਵੀ ਕੀਤੀਆਂ ਨੇ। ਤੇ ਹੁਣ ਪੰਜਾਬ ਕਾਂਗਰਸ ਦੇ ਪੰਜਾਬ ਇੰਚਾਰਜ ਦੇਵੇਂਦਰ ਯਾਦਵ ਇਸ ਵੇਲੇ ਚੰਡੀਗੜ੍ਹ ਦੇ ਵਿੱਚ ਮੌਜੂਦ ਨੇ। ਉਹਨਾਂ ਦਾ 3-4 ਦਿਨਾਂ ਦਾ ਦੌਰਾ ਸੀ, ਉਹ ਪੂਰੀ ਟੋਹ ਲੈ ਰਹੇ ਨੇ। ਉਹਨਾਂ ਦੇ ਦੋ ਵੱਡੇ ਮਕਸਦ ਨੇ, ਇੱਕ ਤਾਂ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਆਮ ਆਦਮੀ ਪਾਰਟੀ ਦੇ ਨਾਲ ਅਲਾਈਅੰਸ ਹੋਣਾ, ਗੱਠਜੋੜ ਹੋਣਾ ਚਾਹੀਦਾ ਜਾਂ ਨਹੀਂ ਚਾਹੀਦਾ, ਉਸ ਨੂੰ ਲੈ ਕੇ ਉਹ ਫੀਡਬੈਕ ਲੈ ਰਹੇ ਨੇ। ਤੇ ਦੂਜੀ ਜਿਹੜੀ ਵੱਡੀ ਗੱਲ ਉਹਨਾਂ ਨੇ ਆਖੀ ਹੋਵੇ ਕਿ ਉਹ ਵੀ ਨਵਜੋਤ ਸਿੰਘ ਸਿੱਧੂ ਦੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਨਵਜੋਤ ਸਿੰਘ ਸਿੱਧੂ ਦੀਆਂ ਵੱਡੀਆਂ ਸ਼ਿਕਾਇਤਾਂ ਉਹਨਾਂ ਨੂੰ ਮਿਲੀਆਂ, ਵੱਖਰੇ ਦਰਬਾਰ ਲਾ ਰਹੇ ਨੇ ਤੇ ਉਹਨਾਂ ਦੇ ਜਿਹੜੇ ਐਂਟੀ ਲੀਡਰਸ਼ਿਪ ਦਾ ਜਿਹੜਾ ਫੈਕਸ਼ਨ ਹੈ, ਉਹਨਾਂ ਨੇ ਐਲੀਗੇਸ਼ਨ ਇਹ ਲਾਇਆ ਸੀ ਕਿ ਇਸ ਕਰਕੇ ਪਾਰਟੀ ਕਮਜ਼ੋਰ ਹੋ ਰਹੀ ਹੈ। ਤਾਂ ਕੁੱਲ ਮਿਲਾ ਕੇ ਨਵਜੋਤ ਸਿੰਘ ਸਿੱਧੂ ਇੱਕ ਵਾਰ ਫਿਰ ਮੁਖਰ ਹੋ ਰਹੇ ਨੇ, ਇੱਕ ਵਾਰ ਅੱਖ ਦੀ ਕਿਰਕਰੀ ਬਣੇ ਹੋਏ ਨੇ। ਤੇ ਪਾਰਟੀ ਹਾਈ ਕਮਾਂਡ ਵੀ ਹੁਣ ਇਹ ਕਹਿ ਲਓ ਉਸ ਦੀ ਵੀ ਫਿਕਰ, ਉਸ ਦੀ ਚਿੰਤਾ ਵਧੀ ਹੋਈ ਹੈ, ਕਿਉਂਕਿ ਇੱਕ ਪਾਸੇ ਤਾਂ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਨੇ, ਦੂਜੇ ਪਾਸੇ ਪੰਜਾਬ ਕਾਂਗਰਸ ਦਾ ਜਿਹੜਾ ਬਖਰੇਵਾ ਹੈ, ਜਿਹੜੀ ਫੈਕਸ਼ਨਲਿਜ਼ਮ ਹੈ, ਇੱਕ ਵਾਰ ਫਿਰ ਪਾਰਟੀ ਦੇ ਲਈ ਮੁਸੀਬਤ ਬਣਿਆ ਹੋਇਆ। ਜਿਵੇਂ ਕਿ ਤੁਹਾਨੂੰ ਪਤਾ ਕਿ ਸਾਲ 2022 ਦੀਆਂ ਜਦੋਂ ਚੋਣਾਂ ਹੋਈਆਂ ਸੀ, ਫੈਕਸ਼ਨਲਿਜ਼ਮ ਕਰਕੇ ਹੀ ਪਾਰਟੀ ਦੀ ਹਾਰ ਹੋਈ ਸੀ। ਉਸ ਦਾ ਠਿਕਰਾ ਨਵਜੋਤ ਸਿੰਘ ਸਿੱਧੂ ਦੇ ਸਿਰ ਫੋੜਿਆ ਗਿਆ ਸੀ ਕਿ ਨਵਜੋਤ ਸਿੰਘ ਸਿੱਧੂ ਪਾਰਟੀ ਦੇ ਪ੍ਰਧਾਨ ਸਨ। ਤੇ ਹੁਣ ਇੱਕ ਵਾਰ ਫਿਰ ਪੰਜਾਬ ਕਾਂਗਰਸ ਦੇ ਸਾਹਮਣੇ ਵੱਡਾ ਚੈਲੰਜ ਹੈ ਕਿ ਕਿਵੇਂ ਪਾਰਟੀ ਦੇ ਲੀਡਰਸ ਦਾ ਇੱਕ ਯੂਨਾਈਟਿਡ ਹਾਊਸ, ਏਕਾ ਉਹਨਾਂ ਦੇ ਵਿੱਚ ਕਾਇਮ ਕੀਤਾ ਜਾਏ। ਤੇ ਵੱਡਾ ਚੈਲੰਜ ਸਾਹਮਣੇ ਇਸ ਵੇਲੇ ਦੇਖਣੇ ਦੇ ਵਿੱਚ ਆ ਰਿਹਾ। ਤੇ ਨਵਜੋਤ ਸਿੰਘ ਸਿੱਧੂ ਕਿਸੇ ਦੀ ਪਰਵਾਹ ਕੀਤੇ ਬਿਨਾਂ ਆਪ ਦੀ ਪਾਰਟੀ ਦੇ ਲੀਡਰਸ ਨੂੰ ਨਿਸ਼ਾਨਾ ਬਣਾ ਰਹੇ ਨੇ। ਉਹ ਕਹਿ ਰਹੇ ਨੇ ਕਿ 100 ਚੋਰ ਇੱਕ ਵਾਰ ਪੰਜਾਬ ਦੀ ਆਵਾਜ਼ ਨਹੀਂ ਬਣ ਸਕਦੇ ਤੇ ਆਵਾਜ਼ ਉਹੀ ਬਣੇਗਾ ਜਿਹੜਾ ਇਮਾਨਦਾਰ ਹੋਏਗਾ। ਤੇ ਐਸਨ ਅੱਜ ਦੀ ਸਿੱਧੀ ਗੱਲ, ਫਿਰ ਹਾਜ਼ਰ ਹੋ ਆਵਾਂਗੇ ਇੱਕ ਨਵੀਂ ਸਿੱਧੀ ਗੱਲ ਲੈ ਕੇ। ਤੁਸੀਂ ਦੇਖਦੇ ਰਹੋ Punjab Tak.